ਸਵਾਗਤ ਹੈ ਦੋਸਤੋ ਤੁਹਾਡਾ khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਨਿਤਿਨ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ ਤੇ ਤਿੰਨੇ ਗਾਵਾਂ ਦੋਸਤੋ ਸੱਜਰ ਸੂਈਆਂ ਵਾ। ਡਿਟੇਲ ਇਹਨਾਂ ਗਾਵਾਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਜਿਹੜੀ ਨਿਰਖ ਪਰਖ ਕਰਨੀ ਹੈ, ਤਸੱਲੀ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਬੇਨਤੀ ਕਰਦਾ ਉਹਨਾਂ ਵੀਰਾਂ ਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਆਇਆਂ ਨੂੰ ਭਾਜੀ।
ਕਿੱਦਾਂ ਕੰਮ ਕਾਰ ਚੱਲੀ ਜਾਂਦਾ? ਵਧੀਆ?
ਹਾਂਜੀ, ਵਧੀਆ ਚੱਲੀ ਜਾਂਦੇ।
ਬੋਲੋ ਜੀ ਆਪਣਾ ਐਡਰੈਸ।
ਐਡਰੈਸ ਆਪਣਾ ਸ਼ਹਿਰ ਪੱਟੀ, ਤਹਿਸੀਲ ਪੱਟੀ, ਜ਼ਿਲ੍ਹਾ ਹੈ ਤਰਨਤਾਰਨ ਸਾਹਿਬ।
ਹਾਂਜੀ।
ਹਾਂਜੀ।
ਸਲੋ ਸਲੋ ਥੋੜਾ ਜਿਹਾ। ਹਾਂਜੀ।
ਹਾਂਜੀ, ਤੇ ਫੋਨ ਨੰਬਰ ਆਪਣਾ 9868884460।
ਠੀਕ ਹੈ ਜੀ।
ਹਾਂਜੀ।
ਨਾਮ?
ਨਾਂ ਨਿਤਿਨ ਹੈ ਜੀ।
ਠੀਕ ਹੈ ਜੀ।
ਹਾਂਜੀ, ਤੇ ਮੇਨ ਵੀਟ ਕਰਨੀ ਸ਼ਹਿਰ ਪੱਟੀ ਦੇ ਨੀਅਰ ਚੁਬਾਰਾ ਸਾਹਿਬ ਗੁਰਦੁਆਰਾ ਆਪਣਾ ਲੱਗ ਪੈਂਦਾ।
ਚੁਬਾਰਾ ਸਾਹਿਬ ਗੁਰਦੁਆਰਾ।
ਹਾਂਜੀ, ਜਦ ਦਾਣਾ ਮੰਡੀ ਕੋਲ ਆ ਕੇ ਆਪਣਾ ਫੋਨ ਲਾ ਲਏ ਕੋਈ ਵੀ।
ਠੀਕ ਹੈ ਜੀ।
ਹਾਂਜੀ।
ਤੇ ਤਿੰਨ ਗਾਵਾਂ ਜੀ?
ਤਿੰਨ ਗਾਵਾਂ, ਤਿੰਨੇ ਸੂਈਆਂ ਸੂਈਆਂ।
ਤਿੰਨੇ ਸੂਈਆਂ ਸੂਈਆਂ।
ਹਾਂਜੀ।
ਠੀਕ ਹੈ ਜੀ। ਸ਼ੁਰੂ ਕਰੀਏ ਕਾਲੀ ਗਾਂ ਤੋਂ ਪਹਿਲਾਂ, ਕੀ ਇਹਦੀ ਡਿਟੇਲ ਹੈ, ਕਿੰਨਵਾਂ ਸੂਆ ਸੂਈ ਹੈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਦੂਜਾ ਸੂਆ ਸੂਈ ਹੈ। ਇਹਨੂੰ ਸੂਈ ਨੂੰ ਘੱਟੋ ਘੱਟ ਹਫ਼ਤਾ 8 ਦਿਨ ਹੋ ਗਏ।
ਹਫਤਾ 10 ਦਿਨ।
ਹਫ਼ਤੇ ਲਮਸਮ ਹੀ ਹੋਇਆ ਟਾਈਮ, ਜ਼ਿਆਦਾ ਨਹੀਂ ਆਇਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਥੱਲੇ ਕੋਈ 13-14 ਕਿਲੋ ਦੁੱਧ ਬਿਲਕੁਲ ਨੈਟ ਕੰਡਿਆ ਦਾ ਤਿਆਰ ਆ।
13-14 ਕਿਲੋ ਦੁੱਧ ਹੁਣ ਤਿਆਰ ਹੈ।
13-14 ਕਿਲੋ ਜਿਹੜਾ ਤਿਆਰ ਆ।
ਬੱਚਾ ਕੀ ਦੇ?
ਬੱਚਾ ਇਹਦੇ ਮਗਰ ਬੱਚਾ।
ਠੀਕ ਹੈ, ਤੋਰੋ ਨੂੰ।
ਹਾਂਜੀ।
ਦੂਜਾ ਸੂਆ ਦੋਸਤੋ ਸੂਈ ਆ, ਹਫਤਾ 10 ਦਿਨ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਵਾ। ਦੁੱਧ ਜਿਹੜਾ ਹੁਣ ਮੌਕੇ ਦਾ ਤਿਆਰ ਹੈ ਅੱਜ ਦਾ 13-14 ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਆ।
14 ਕਿਲੋ ਚਵਾ ਦਾਂਗੇ ਆਪਾਂ ਥੱਲੇ।
ਠੀਕ ਹੈ ਜੀ। ਕੱਦ ਕਾਠ ਦੋਸਤੋ ਗਾਂ ਦਾ ਚੰਗਾ ਵਾ,
ਵੱਡੇ ਕੱਦ ਕਾਠ 'ਚ ਆ।
ਕ੍ਰਾਸ ਬਰੀਡ ਦੇ ਵਿੱਚ ਆ ਦੋਸਤੋ, ਗਰਮੀਆਂ 'ਚ ਦੁੱਧ ਨੇ ਵਧੀਆ ਚਵਾ ਦੇਣਾ। ਬਾਕੀ ਦੋਸਤੋ ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਬਾਕੀ ਚੋਣ ਚੂਣ ਪੂਰੀ ਠੰਡੀ ਆ। ਬੱਚਾ ਛੱਡੋ ਥੱਲੇ ਚਾਹੇ ਨਾ ਛੱਡੋ।
ਠੀਕ ਹੈ ਜੀ। ਆਹ ਦੋਸਤੋ ਕਰੋ ਚੈੱਕ ਜੀ, ਬਿਲਕੁਲ ਠੰਡੀ ਸੀਲ ਸਲੱਗ ਨਾ ਲਓ ਜੀ। ਚਲੋ ਜੀ, ਮੋੜੋ ਜੀ। ਆਹ ਦੋਸਤੋ ਕਰੋ ਚੈੱਕ, ਕੱਦ ਕਾਠ ਦੋਸਤੋ ਪੂਰਾ ਤੇ ਕ੍ਰਾਸ ਬਰੀਡ ਆ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਦੋਸਤੋ ਸ਼ਾਮਾਂ ਦਾ ਕੋਈ 4 ਵਜੇ ਦਾ ਟਾਈਮ ਹੋਊਗਾ।
ਮੁੱਲ ਦਾ ਵੀਰ ਕੀ ਕਰਦਾ?
ਮੁੱਲ 55,000 ਰੁਪਏ ਕਰਦੇ।
55,000।
ਹਾਂਜੀ।
ਮਾਨਤਾਨ ਕਿੰਨਾ ਹੋਊਗਾ?
ਜਿੰਨਾ ਕੋ ਮਾਨਤਨ ਕਰ ਦਾਂਗੇ।
ਨਹੀਂ, ਮਾਨਤਾਨ ਤੁਸੀਂ ਕਰਨਾ ਵੀਰ।
ਮੈਂ ਨਾ ਦਈਏ 52 ਦੀ।
52,000 ਦੀ?
ਹਾਂਜੀ।
52 ਤੋਂ ਮਾਨਤਾਨ ਹੋ ਜਾਊਗਾ?
ਆਹ ਥੋੜਾ ਬਹੁਤਾ ਆਏ ਦਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
55,000 ਰੁਪਈਆ ਦੋਸਤੋ ਵੀਰ ਨੇ ਗਾਂ ਦੀ ਡਿਮਾਂਡ ਰੱਖੀ। 52,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਜਿਹੜਾ ਕੋਈ ਵੀਰ ਭਰਾ ਖਰੀਦਣ ਆਊਗਾ, ਮਾਨਤਾਨ ਦਾ ਮੌਕੇ ਤੇ ਜ਼ਰੂਰ ਹੋਊਗਾ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਦੇ ਵਿੱਚ ਫਿਕਸ ਨਹੀਂ ਹੁੰਦੇ। ਥੋੜਾ ਬੜਾ ਦੋਸਤੋ ਮਾਨਤਾਨ ਜ਼ਰੂਰ ਹੋਊਗਾ। ਬਾਕੀ ਦੋਸਤੋ ਸੀਲ ਸਲੱਗ ਪੂਰੀ ਹੈ, ਦੁੱਧ 13-14 ਕਿਲੋ ਤਿਆਰ ਆ। 2 ਨੰਬਰ ਬਾਰੇ ਦੱਸੀਏ ਵੀਰ।
14 ਕਿਲੋ ਦੁੱਧ ਚਵਾ ਦਾਂਗੇ। ਬਾਕੀ ਫੋਨ ਲਾਵੇ ਕੋਈ, ਉਹ ਗਾਂ ਦੇ ਕੇ ਤੋਰਾਂਗੇ ਜਿਹੜੇ ਵੀ ਬੰਦਾ ਲਊਗਾ।
ਠੀਕ ਹੈ ਜੀ, ਇਹਦੇ ਬਾਰੇ ਦੱਸੀਏ ਵੀਰ।
ਇਹ ਵੀ ਦੂਜਾ ਸੂਆ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਘੱਟੋ ਘੱਟ 5-6 ਦਿਨ ਹੋ ਗਏ ਆ।
ਅੱਛਾ ਜੀ।
ਹਾਂਜੀ, ਇਹਦੇ ਮਗਰ ਬੱਚਾ ਇਹਦੇ ਆ।
ਕਿੰਨਾ ਦੁੱਧ ਹੁਣ ਦੁੱਧ?
ਤੇ ਹਾਂਜੀ, 20 ਕਿਲੋ ਦੁੱਧ ਤਿਆਰ ਆ, 18 ਕਿਲੋ, 20 ਕਿਲੋ ਨੈਟ ਤਿਆਰ ਆ।
ਪੱਕਾ ਤਿਆਰ 20 ਕਿਲੋ? ਠੀਕ ਹੈ ਜੀ।
ਤੇ 18 ਕਿਲੋ ਕਹਿ ਕੇ ਆਪਾਂ ਜਿਹਨੂੰ ਮਰਜ਼ੀ ਦਵਾਂਗੇ। 18 ਕਿਲੋ ਭਾਵੇਂ ਕੋਈ ਧਾਰ ਬਣਾ ਮਾਰੇ।
ਤੋਰੋ ਜੀ। ਠੀਕ ਹੈ ਜੀ।
ਹਾਂਜੀ।
ਦੂਜਾ ਸੂਆ ਦੋਸਤੋ ਸੂਈ, 3-4 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ ਤੇ 20 ਲੀਟਰ ਵੈਸੇ ਵੀਰ ਕਹਿੰਦਾ ਦੁੱਧ ਤਿਆਰ ਹੈ, ਪਰ ਆਪਾਂ 18 ਲੀਟਰ ਦੀ ਵੀਰ ਕਹਿੰਦਾ ਗਰੰਟੀ ਦੇ ਕੇ ਤੋਰ ਦਾਂਗੇ ਇੱਥੋਂ। ਕੋਈ ਵੀਰ ਭਰਾ ਇੱਥੇ ਬੇਸ਼ੱਕ ਆ ਕੇ ਤਾਂ ਧਾਰ ਨਾ ਮਾਰੇ। ਦਰਮਿਆਨਾ ਕੱਦ ਆ ਦੋਸਤੋ ਗਾਂ ਦਾ। ਅਡਰ ਕੁਆਲਿਟੀ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ ਜੀ। ਗਾਂ ਦੇ ਕੱਦ ਦੇ ਹਿਸਾਬ ਨਾਲ ਦੋਸਤੋ ਜਿੰਨਾ ਗਾਂ ਦਾ ਕੱਦ ਆ, ਓਨਾ ਹੀ ਥੱਲੇ ਨੇ ਅਡਰ ਤਿਆਰ ਕੀਤਾ ਜੀ।
ਦੁੱਧ 25 ਕਿਲੋ ਵਧੀਆ ਚਵਾਊਗੀ।
ਆਹ ਕਰੋ ਚੈੱਕ ਜੀ ਦੀ ਥਣਾ ਥਣਾ ਦੀ ਕੁਆਲਿਟੀ।
ਬਾਕੀ ਚੋਣ ਵਾਲਾ ਬੰਦਾ ਹੋਵੇ।
ਮੱਝਾਂ ਵਾਲਾ ਥਣ ਲੱਗਾ ਦੋਸਤੋ ਉਹਨੂੰ ਗਾਂ ਨੂੰ ਵੇਖੋ। ਬਾਕੀ ਸੀਲ ਸਲੱਗ ਪੂਰੀ ਹੈ।
ਸੀਲ ਸੂਲ ਪੂਰੀ ਤੇ ਦੁੱਧ ਬਹੁਤ ਚੰਗਾ ਥੱਲੇ ਇਹਦੇ।
ਆ ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ। ਨਾੜਾਂ ਦੋਸਤੋ ਜਿਹੜੀਆਂ ਹਵਾਨੇ ਤੇ ਦੁੱਧ ਵਾਲੀਆਂ ਮਿਲਕ ਵੈਨ ਕਾਫੀ ਹੈ। ਆ ਲਓ ਜੀ, ਕਰੋ ਚੈੱਕ ਦੋਸਤੋ ਦੀ ਅਡਰ ਕੁਆਲਿਟੀ। ਆ ਲਓ ਦੋਸਤੋ, ਕਰੋ ਚੈੱਕ ਜੀ। ਬੱਚਾ ਇਹਦਾ ਬੱਚਾ ਵੀਰ ਮਗਰ ਦੇ ਆਹ ਜਿਹੜਾ ਬੈਠਾ ਵਾ।
ਬੱਚਾ ਇਹਦੇ ਮਗਰ ਉਹ ਬੈਠਾ ਆ, ਚਿੱਟਾ ਆ। ਹਾਂਜੀ।
ਆਹ ਦੋਸਤੋ ਬੱਚਾ ਜਿਹਦਾ। ਲਓ ਜੀ, ਕਰੋ ਚੈੱਕ।
ਬਾਕੀ ਅਡਰ ਦੀ ਕੁਆਲਿਟੀ ਚੈੱਕ ਕਰੋ।
ਆ ਲਓ, ਕਰੋ ਚੈੱਕ ਜੀ ਅਡਰ ਕੁਆਲਿਟੀ।
ਦੁੱਧ 25 ਕਿਲੋ ਚਵਾ ਦੂ ਵਧੀਆ, 18 20 ਕਿਲੋ ਥੱਲੇ ਤਿਆਰ ਆ।
ਠੀਕ ਹੈ ਜੀ।
20 ਕਿਲੋ ਥੱਲੇ ਤਿਆਰ ਆ, 18 ਕਿਲੋ ਕਹਿ ਕੇ ਦੇ ਦਾਂਗੇ ਜਿਹਨੂੰ ਮਰਜ਼ੀ।
ਮੁੱਲ ਦਾ ਕੀ ਕਰਦਾ ਹੈ? ਮੁੱਲ ਕੀ ਕਰਦਾ?
ਮੁੱਲ ਇਹਦਾ ਲੈਣ ਦੇਣਾ ਵਾਲਾ 72,000 ਰੁਪਈਆ।
72,000।
ਹਾਂਜੀ, ਆਏਗਾ ਇਹਦਾ ਥੋੜਾ ਬਹੁਤਾ ਛੋਟ ਛੜੀਆ ਕੋਈ।
ਠੀਕ ਹੈ ਜੀ।
ਹਾਂਜੀ।
72,000 ਰੁਪਈਆ ਦੋਸਤੋ ਵੀਰ ਨੇ ਗਾਂ ਦੀ ਡਿਮਾਂਡ ਰੱਖੀ ਹੈ। ਕੋਈ ਮਾਣ ਤਾਣ ਦੋਸਤੋ ਮੌਕੇ ਤੇ ਜ਼ਰੂਰ ਹੋਊਗਾ ਥੋੜਾ ਬੜਾ। ਇਹਦੇ ਬਾਰੇ ਦੱਸੀਏ ਵੀਰ।
ਇਹ ਵੀ ਦੂਜਾ ਸੂਆ ਸੂਈ ਆ।
ਅੱਛਾ ਜੀ।
ਹਾਂਜੀ, ਇਹ ਪਰਸੋਂ ਸੂਈ ਹੈ।
ਅੱਛਾ ਜੀ।
ਤੇ ਬੱਚਾ ਇਹਦੇ ਅੱਗੇ ਹੀ ਆ।
ਬੱਚਾ ਦਾ ਇਹਦਾ ਬੱਚਾ ਹੀ ਹੈ? ਠੀਕ ਹੈ ਜੀ।
ਹਾਂਜੀ, ਬੱਚੇ ਹੀ ਤਿੰਨਾਂ ਦੇ।
ਕਿੰਨਾ ਬੋਲਾ ਤਿਆਰ ਹੁਣ?
ਬੋਲਾ ਇਸ 13 14 ਕਿਲੋ ਹੈਗਾ ਜੀ।
13-14 ਕਿਲੋ ਹੁਣ ਜਿਹੜਾ ਮੌਕੇ ਦਾ।
ਹਾਂਜੀ। ਮੌਕੇ ਜਿਹੜਾ ਚੋ ਲੈਣਾ ਆਪਾਂ ਥੱਲੇ।
ਤੋਰੋ ਜੀ। ਇਹ ਵੀ ਦੋਸਤੋ ਦੂਜਾ ਸੂਆ ਸੂਈ, 3 ਦਿਨ ਸੂਈ ਨੂੰ ਹੋ ਗਿਆ। ਬੋਲਾ ਜਿਹੜਾ ਤਿਆਰ ਆ ਥੱਲੇ ਹੁਣ 13-14 ਲੀਟਰ ਬੋਲਾ ਤਿਆਰ ਆ। ਬੱਚਾ ਇਹਨੇ ਵੱਛਾ ਦਿੱਤਾ ਵਾ। ਕੱਦ ਕਾਠ ਇਹਦਾ ਗਾਂ ਦਾ ਵੀ ਚੰਗਾ, ਸੂ ਕੇ ਥੋੜੀ ਜਿਹੀ ਲੱਪੇ ਦੇ ਵਿੱਚ ਜ਼ਰੂਰ ਆਈ ਹੈ।
ਉਹ ਦਿਹਾੜੀ ਡੰਗਰ ਤੁਹਾਨੂੰ ਪਤਾ ਡੰਗਰ ਥੋੜਾ ਜਿਹਾ ਆ ਜਾਂਦਾ।
ਬਾਕੀ ਦੋਸਤੋ ਗਾਂ ਦੀ ਬਰੀਡ ਚੰਗੀ ਹੈ, ਕੱਦ ਕਾਠ ਵੀ ਚੰਗਾ ਵਾ।
ਤਾਜੀ ਸੂਈ ਹੋਣੀ ਕਰਕੇ ਥੋੜਾ ਜਿਹਾ ਲਿੱਸਾਪਨ ਜ਼ਰੂਰ ਵਿਖਾਉਂਦੀ ਹੈ। ਆਰਡਰ ਊਡਰ ਗਾਂ ਨੇ ਦੋਸਤੋ ਬਹੁਤ ਵਧੀਆ ਤਿਆਰ ਕੀਤਾ ਵਾ।
ਉਹ ਚੋਣ ਬੜੀ ਆ, ਜਿੱਥੇ ਮਰਜ਼ੀ ਡੱਕ ਕੇ ਭਾਵੇਂ ਧਾਰਾਂ ਮਾਰ ਲਓ।
ਅੱਛਾ ਜੀ, ਲਓ ਜੀ, ਕਰੋ ਚੈੱਕ, ਸੀਲ ਸਲੱਗ ਪੂਰੀ ਆ, ਕਰੋ ਚੈੱਕ ਜੀ। ਠੀਕ ਹੈ ਜੀ ਦੋਸਤੋ, ਐ ਪੂਰੀ ਮਸਤ ਹੋ ਕੇ ਖਲੋ ਗਈ, ਵੇਖ ਲਓ। ਮੁੜੋ ਜੀ।
ਬਾਕੀ ਜਾਤ ਨਸਲ ਤੁਹਾਡੇ ਸਾਹਮਣੇ ਜਾਤ ਵੀ ਚੰਗੀ ਹੈ।
ਹਾਂਜੀ ਹਾਂਜੀ, ਬਰੀਡ ਦੋਸਤੋ ਪੂਰੀ ਹੈ, ਕੱਦ ਕਾਠ ਵੀ ਪੂਰਾ ਵਾ। ਬਾਕੀ ਦੁੱਧ ਦੋਸਤੋ ਤੁਹਾਡੀ ਸੇਵਾ ਦਾ ਵਾ, ਜਿੱਦਾਂ ਦੀ ਸੇਵਾ ਕਰੋਗੇ ਉਦਾਂ ਦਾ ਦੁੱਧ ਚੋਲੋਗੇ। ਆਹ ਕਰੋ ਜੀ ਚੈੱਕ।
ਦੁੱਧ ਇਹ ਵੀ ਗਾਂ 23-24 ਕਿਲੋ ਵਧੀਆ ਚਵਾ ਨਾ ਜੀ। ਉਹ ਇਹਨਾਂ ਥੋੜਾ ਆਉਣ ਚ ਸੂਬੀ ਸੀ, ਬਾਕੀ ਬੰਦੀ ਥਾਂਦੀ ਆਉਂਦੀ ਪੂਰੀ ਵਧੀਆ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ। ਇਹਦਾ ਮੁੱਲ ਵੀਰ ਕੀ?
ਇਹ ਤਾਂ 85,000 ਰੁਪਏ ਕਰਦੇ।
85,000 ਰੁਪਇਆ।
ਹਾਂਜੀ, ਤੇ 82,000 ਦੇ ਦਾਂਗੇ।
ਠੀਕ ਹੈ ਜੀ, 85,000 ਰੁਪਇਆ ਦੋਸਤੋ ਵੀਰ ਨੇ ਗਾਂ ਦੀ ਡਿਮਾਂਡ ਰੱਖੀ ਹੈ।
ਹਾਂਜੀ।
82,000 ਰੁਪਏ ਦੇ ਵਿੱਚ ਵੀਰ ਕਹਿੰਦਾ ਮਾਣ ਤਾਣ ਜ਼ਰੂਰ ਕਰਾਂਗੇ ਜਿਹੜਾ ਕੋਈ ਵੀਰ ਭਰਾ ਆਊਗਾ। ਬਾਕੀ ਦੋਸਤੋ ਜੋ ਵੀ ਹੈਗਾ ਵਾ ਨਿਰਖ ਪਰਖ ਤੁਸੀਂ ਆਪ ਕਰ ਲੈਣੀ ਹੈ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਪਸ਼ੂ ਦਿਖਾਏ, ਤਿੰਨੇ ਦੋਸਤੋ ਪਸ਼ੂ ਸੱਜਰ ਸੂਏ, ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।